ਚਾਹੇ ਤੁਸੀਂ ਛੋਟੇ ਕਿਸਾਨ ਆ, ਚਾਹੇ ਤੁਸੀਂ ਵੱਡੇ ਕਿਸਾਨ ਆ, ਅਤੇ ਇਹ ਮੁਰਗੀ ਫਾਰਮ ਦਾ ਕੰਮ ਸਾਈਡ ਬਿਜ਼ਨਸ ਦੇ ਤੌਰ 'ਤੇ ਜ਼ਰੂਰ ਕਰੋ। ਕਿਵੇਂ? ਤੁਸੀਂ ਪੰਜਾਹ ਮੁਰਗੀਆਂ ਰੱਖ ਲਓ ਜਾਂ ਸੌ ਮੁਰਗੀਆਂ ਰੱਖ ਲਓ। ਸੌ ਮੁਰਗੀਆਂ ਜੇ ਤੁਸੀਂ ਰੱਖਦੇ ਆ, ਉਹਦੇ ਵਿੱਚ ਤੁਹਾਨੂੰ ਵੀਹ ਪੱਚੀ ਹਜ਼ਾਰ ਮਹੀਨਾ ਤੁਹਾਡੀ ਜਿਹੜੀ ਕਮਾਈ ਆ ਉਹ ਪੱਕੀ ਹੀ ਆ। ਜੇ ਤੁਸੀਂ ਪੰਜਾਹ ਮੁਰਗੀਆਂ ਰੱਖਦੇ ਆ ਤਾਂ ਉਹਦੇ ਵਿੱਚ ਪੰਦਰਾਂ ਸੋਲਾਂ ਹਜ਼ਾਰ ਤੁਹਾਡੀ ਕਮਾਈ ਪੱਕੀ ਹੀ ਆ। ਅਤੇ ਇਹਦੇ ਹੋਣ ਵਾਲੇ ਖਰਚੇ ਦੀ ਜੇ ਆਪਾਂ ਗੱਲ ਕਰੀਏ ਤਾਂ ਜੇ ਆਪਾਂ ਖੇਤੀਬਾੜੀ ਦਾ ਕੰਮ ਕਰਦੇ ਹਾਂ ਤਾਂ ਇਹਦੇ 'ਤੇ ਜਿਹੜਾ ਖਰਚਾ ਆਉਣ ਵਾਲਾ ਆ ਉਹ ਸਮਝ ਲਓ ਕਿ ਇੱਕ ਰੁਪਿਆ ਵੀ ਨਹੀਂ ਆਊਗਾ। ਹੁਣ ਗੱਲ ਕਰਦੇ ਹਾਂ ਕਿਵੇਂ। ਆਪਾਂ ਛੇ ਮਹੀਨਿਆਂ ਬਾਅਦ ਜਿਹੜੀ ਫਸਲ ਆ ਉਹ ਮੰਡੀ ਸਿੱਟਦੇ ਹਾਂ ਅਤੇ ਉੱਥੋਂ ਜਿਵੇਂ ਕਿ ਜਦੋਂ ਆਪਾਂ ਚਾਵਲ ਸਿੱਟਦੇ ਹਾਂ ਤਾਂ ਉੱਥੋਂ ਉਹ ਜਿਹੜੀ ਰਹਿੰਦ ਖੂੰਹਦ ਬਚਦੀ ਆ ਉਹ ਆਪਾਂ ਕਈ ਵਾਰ ਉੱਥੇ ਹੀ ਵੇਚ ਆਉਂਦੇ ਹਾਂ। ਉਹਨੂੰ ਨਾ ਵੇਚੋ, ਘਰ ਲੈ ਆਓ, ਇਹਨਾਂ ਨੂੰ ਪਾਓ, ਇਹ ਉਹਨਾਂ 'ਤੇ ਹੀ ਪਲ ਜਾਣਗੇ। ਸਾਡਾ ਕੰਮ ਖੇਤੀਬਾੜੀ ਦਾ ਆ। ਅਸੀਂ ਗਿਆਰਾਂ ਬਾਰਾਂ ਖੇਤਾਂ ਦੀ ਜਿਹੜੀ ਖੇਤੀਬਾੜੀ ਕਰਦੇ ਹਾਂ ਅਤੇ ਸਾਈਡ ਬਿਜ਼ਨਸ ਦੇ ਤੌਰ 'ਤੇ ਆਪਾਂ ਪੰਜਾਹ ਮੁਰਗੀਆਂ ਰੱਖੀਆਂ ਹੋਈਆਂ ਨੇ। ਇਹਨਾਂ 'ਤੇ ਖਰਚੇ ਦੀ ਜੇ ਆਪਾਂ ਗੱਲ ਕਰੀਏ ਤਾਂ ਜ਼ੀਰੋ ਖਰਚਾ ਆਉਂਦਾ ਆ। ਕਿਵੇਂ? ਛੇ ਮਹੀਨੇ ਬਾਅਦ ਫਸਲ ਮੰਡੀ ਸਿੱਟੀ ਦੀ ਆ, ਹਰੇਕ ਫਸਲ 'ਚੋਂ ਜਿਹੜੀ ਰਹਿੰਦ ਖੂੰਹਦ ਆ ਉਹ ਤਾਂ ਬਚਦੀ ਆ, ਉਹ ਅਸੀਂ ਉੱਥੇ ਨਹੀਂ ਵੇਚੀ ਦੀ, ਅਸੀਂ ਘਰੇ ਲੈ ਕੇ ਆਉਂਦੇ ਹਾਂ। ਇੱਕ ਛੋਟਾ ਡਰੰਮ ਰੱਖਿਆ ਹੋਇਆ ਇਹਨਾਂ ਲਈ, ਉਹਦੇ ਵਿੱਚ ਪਾ ਕੇ ਰੱਖ ਲਈਦੀ ਆ ਅਤੇ ਇਹ ਛੇ ਮਹੀਨੇ ਇਹਨਾਂ ਦੇ ਸੌਖੇ ਹੀ ਉਹਦੇ ਨਾਲ ਲੰਘ ਜਾਂਦੇ ਆ ਅਤੇ ਇਹਨਾਂ ਤੋਂ ਸਾਈਡ ਬਿਜ਼ਨਸ ਦੇ ਤੌਰ 'ਤੇ ਅਸੀਂ ਕਮਾਈ ਕਰਦੇ ਹਾਂ। ਪਹਿਲਾਂ ਸਾਡੇ ਕੋਲ ਪੈਂਤੀ ਮੁਰਗੀਆਂ ਸੀ, ਫਿਰ ਅਗਲੇ ਸਾਲ ਕੋਈ ਸਾਡੀ ਸਲਾਹ ਨਹੀਂ ਸੀ ਇਹ ਕੰਮ ਨੂੰ ਅੱਗੇ ਵਧਾਉਣ ਦੀ, ਫਿਰ ਪੱਚੀ ਛੱਬੀ ਮੁਰਗੀਆਂ ਰਹਿ ਗਈਆਂ, ਕੁਛ ਵਿੱਚੋਂ ਮਰ ਗਈਆਂ। ਉਸ ਤੋਂ ਬਾਅਦ ਇਸ ਸਾਲ ਮੈਂ ਪੰਜਾਹ ਦਾ ਟਾਰਗੇਟ ਰੱਖ ਕੇ ਇਹ ਕੰਮ ਸ਼ੁਰੂ ਕੀਤਾ ਸਾਈਡ ਬਿਜ਼ਨਸ ਦੇ ਤੌਰ 'ਤੇ। ਸਾਈਡ ਬਿਜ਼ਨਸ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ 'ਤੇ ਖਰਚਾ ਕੋਈ ਨਹੀਂ ਆ। ਖੇਤੀਬਾੜੀ ਵਾਲੇ ਜੇ ਤੁਸੀਂ ਹੈਗੇ ਆ ਤਾਂ ਇਹ ਕੰਮ ਜ਼ਰੂਰ ਕਰੋ। ਪੰਜਾਹ ਮੁਰਗੀਆਂ ਰੱਖ ਲਓ, ਸੌ ਮੁਰਗੀ ਰੱਖ ਲਓ, ਇਹਦੇ ਵਿੱਚ ਤੁਹਾਨੂੰ ਜਿਹੜਾ ਘਾਟਾ ਆ ਉਹ ਕੋਈ ਨਹੀਂ ਹੋਊਗਾ। ਸ਼ੁਰੂ ਦੇ ਵਿੱਚ ਪੰਜਾਹ ਰੱਖ ਲਓ, ਪੰਜਾਹ ਰੱਖ ਕੇ ਦੇਖੋ ਕਿ ਤੁਹਾਨੂੰ ਇਹਨਾਂ ਤੋਂ ਕੀ ਫਾਇਦਾ ਹੁੰਦਾ ਆ, ਫਿਰ ਤੁਸੀਂ ਜਿਹੜਾ ਇਹ ਕੰਮ ਆ ਉਹਨੂੰ ਅੱਗੇ ਵੀ ਵਧਾ ਸਕਦੇ ਆ। ਜੇ ਤੁਸੀਂ ਖੇਤੀਬਾੜੀ ਦਾ ਕੰਮ ਕਰਦੇ ਆ, ਉਹਦੇ ਵਿੱਚ ਜੇ ਇਹਦੇ ਤੋਂ ਤੁਸੀਂ ਮਹੀਨਾ ਵੀਹ ਪੱਚੀ ਹਜ਼ਾਰ ਰੁਪਈਆ ਵੀ ਕਮਾਉਂਦੇ ਆ, ਉਹਦੇ ਨਾਲ ਤੁਹਾਡੇ ਘਰ ਦਾ ਖਰਚ ਸੌਖਾ ਹੀ ਚੱਲੂਗਾ। ਸੋ ਬਾਕੀ ਅਗਲੀ ਜਾਣਕਾਰੀ ਲਈ YouTube channel subscribe ਜ਼ਰੂਰ ਕਰ ਲਿਓ। ਤੁਹਾਨੂੰ ਇੱਦਾਂ ਦੀ ਜਾਣਕਾਰੀ ਆਪਾਂ ਦਿੰਦੇ ਰਵਾਂਗੇ। ਵੀਡੀਓ ਦੇਖਣ ਲਈ ਧੰਨਵਾਦ, ਸ਼ੁਕਰੀਆ।